ਇਕੱਠ 'ਚ?
ਦੇਖੋ, ਮੈਂ ਕਿਹਾ ਕਿਸਾਨੀ ਮੋਰਚੇ ਤੋਂ ਬਾਅਦ ਜੇ ਮੈਂ ਕਿਤੇ ਪੰਜਾਬ ਇਕੱਠਾ ਹੁੰਦਾ ਦੇਖਿਆ, ਅੱਜ ਇਹ ਸਾਡੇ ਦਾਖੇ ਦੀ ਧਰਤੀ ਤੇ ਪਿੰਡ ਭਨੋੜਾਂ ਦੇਖਿਆ।
ਹੂੰ
ਆ ਮੁੰਡਿਆਂ ਦੀ ਉਮਰਾਂ ਦੇਖੋ, ਪੱਚੀ ਤੋਂ ਲੈ ਕੇ ਪੈਂਤੀ ਸਾਲ ਵਾਲੀਆਂ, ਨਸ਼ਿਆਂ ਤੋਂ ਦੂਰ ਵਾਲੀਆਂ ਔਰ ਵਿਰਾਸਤੀ ਖੇਡਾਂ ਨਾਲ ਜੁੜਨ ਵਾਲੀਆਂ।
ਹੂੰ ਹੂੰ ਬਿਲਕੁਲ ਬਿਲਕੁਲ।
ਐਡਾ ਵੱਡਾ ਧੱਕਾ ਯਾਰ, ਤੁਸੀਂ ਕਿਹੜੀ ਗੱਲ ਤੋਂ? ਇੱਕ ਕਬੂਤਰ ਵਾਲੇ ਬੰਦੇ ਆ, ਭਾਵੇਂ ਬਲਦਾਂ ਵਾਲੇ ਬੰਦੇ ਆ, ਭਾਵੇਂ ਕੁੱਤਿਆਂ ਨੂੰ ਦੌੜਾਉਣ ਵਾਲੇ ਬੰਦੇ ਆ, ਆਪਦੇ ਬੱਚਿਆਂ ਵਾਂਗ ਪਾਲਦੇ ਆ ਇਹਨਾਂ ਨੂੰ, ਜਿਵੇਂ ਪਰਿਵਾਰ ਦੇ ਵਿੱਚ ਆਪਾਂ ਇੱਕ ਆਪਦਾ ਜੀ ਹੁੰਦਾ ਉਵੇਂ ਰੱਖਦੇ ਆ।
ਹਾਂ ਬਿਲਕੁਲ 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 ਜੀ।
ਸਰਕਾਰ ਤੇ ਕੋਈ ਭਾਰ ਨਹੀਂ ਬਣਦੇ।
ਹਾਂਜੀ ਬਿਲਕੁਲ।
ਸਾਰਾ ਦਿਨ ਆਪਦੇ ਪਰਿਵਾਰਾਂ ਨਾਲ ਜੁੜ ਕੇ ਇਹ ਖੇਡਾਂ ਨੂੰ ਪੁਸ਼ਤ ਦਰ ਪੁਸ਼ਤ ਅੱਗੇ ਲਈ ਜਾਂਦੇ ਆ। ਇਸ ਤੇ ਨਾ ਸਿਆਸਤ ਹੋਣੀ ਚਾਹੀਦੀ ਸੀ ਤੇ ਨਾ ਹੀ ਇਹਨਾਂ ਨੂੰ ਰੋਕਣਾ ਚਾਹੀਦਾ ਸੀਗਾ, ਬਿਲਕੁਲ ਨਹੀਂ ਰੋਕਣਾ ਚਾਹੀਦਾ ਸੀ।
ਨਹੀਂ, ਪਹਿਲਾਂ ਫਿਰ ਸਰਕਾਰ ਪਾਬੰਦੀ ਲਾਉਂਦੀ ਆ, ਫਿਰ ਜਦ ਯੂ ਟਰਨ ਮਾਰਦੀ ਆ ਫਿਰ।
ਪਤਾ ਨਹੀਂ ਸੀ ਇਹਨਾਂ 'ਚ ਇੰਨੀ ਤਾਕਤ ਹੈ। ਆ ਆ ਇਹੋ ਜਿਹੀ ਕਿਤੇ ਪੋਲੀਟੀਕਲ ਪਾਰਟੀ ਨੇ, ਟੂਰ ਸਾਹਿਬ ਆਪਾਂ ਸਿਆਸੀ ਪਾਰਟੀਆਂ ਨਾਲ ਸੰਬੰਧ ਰੱਖਦੇ ਆ, ਇਹੋ ਜਿਹੀ ਰੈਲੀ ਕਰਨ ਲਈ ਨਾ ਆਪਾਂ ਨੂੰ ਪੰਦਰਾਂ ਦਿਨ ਲੱਗ ਜਾਣਗੇ ਤੇ ਚੀਕਾਂ ਫਿਰ ਵੀ ਐ ਨਹੀਂ ਨਿਕਲਣੀਆਂ ਜਿਵੇਂ ਇਹ ਚੀਕਾਂ ਕੱਢਦੇ ਆ।
ਬਿਲਕੁਲ ਜੀ। ਮੈਂ ਕਹਿੰਦਾ ਜੀ ਕੋਈ, ਮੈਂ ਕਿਹਾ ਸੰਧੂ ਸਾਹਿਬ, ਕੋਈ ਹੋਲਡਿੰਗ ਨਹੀਂ, ਕੋਈ ਖਰਚਾ ਨਹੀਂ, ਕੋਈ ਇਸ਼ਤਿਹਾਰ ਨਹੀਂ, ਕੋਈ ਇਸ਼ਤਿਹਾਰ ਨਹੀਂ ਲਾਇਆ।
ਮੈਂ ਬੋਲਿਆ, ਮੈਂ ਉੱਥੇ ਬੋਲਿਆ, ਮੈਂ ਕਿਹਾ ਯਾਰ ਇੱਕ ਇਸ਼ਤਿਹਾਰ ਨਹੀਂ ਲਾਇਆ, ਸਵਾਦ ਆ ਗਿਆ ਤੁਹਾਡਾ। ਤੇ ਇੰਨੀ ਗਰਮੀ 'ਚ ਆ ਹਾੜ ਦਾ ਮਹੀਨਾ ਹੈ, ਧੁੱਪ ਚੜ੍ਹੀ ਵੀ ਹੈ, ਤੇ ਆਪਣਾ ਭਨੋੜਾਂ ਵਾਲਾ ਗਰਾਊਂਡ ਦੇਖੋ, ਜਿੰਨਾ ਅੰਦਰ ਹੈ ਉਸ ਤੋਂ ਵੱਧ ਬਾਹਰ ਹੈ।
ਵੱਧ ਬਾਹਰ ਆ ਜੀ।
ਸੋ ਇਹ ਬਹੁਤ ਗਲਤ ਕੀਤਾ। ਅੱਜ ਹੁਣ ਆ ਕੇ ਹੁਣ ਮੰਗ ਪੱਤਰ, ਕਾਹਦੀ ਸਿਆਸਤ ਯਾਰ, ਤੁਸੀਂ ਕਿਉਂ ਕਰਨਾ ਚਾਹੁੰਦੇ ਹੋ?
ਬਿਲਕੁਲ, ਹੁਣ ਤਾਂ ਇਕੱਠ ਹੋ ਗਏ, ਹੁਣ ਤਾਂ ਆ ਗਏ।
ਹੁਣ ਤਾਂ ਲੋਕਾਂ ਨੂੰ ਪਤਾ ਲੱਗ ਗਿਆ ਤੁਸੀਂ ਚੰਗੇ ਭਲੇ ਆਪਦੀ ਸ਼- ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ ਕਿਸੇ ਨਾਲ ਕਰਦੇ, ਆਪਦੀ ਮੌਜਾਂ 'ਚ ਰਹਿੰਦੇ ਆ, ਮੌਜ 'ਚ ਵੀ ਨਹੀਂ ਰਹਿਣ ਦੇਣਾ ਚਾਹੁੰਦੇ।
ਬਿਲਕੁਲ। ਬਿਲਕੁਲ।
ਗਲਤ ਗੱਲ ਹੈ।
ਜੇ ਸਰਕਾਰ ਦੁਬਾਰਾ ਪਾਬੰਦੀ ਲਾਉਂਦੀ ਹੈ, ਤੁਸੀਂ ਇਹਨਾਂ ਨਾਲ ਖੜੋਗੇ ਜੀ?
ਮੈਂ ਕਹਿੰਦਾ ਇਹਨਾਂ ਨੂੰ ਉੱਥੇ ਕਹਿ ਕੇ ਆਇਆ ਸਾਹਿਬ ਕਿ ਮੈਂ ਤੁਹਾਡੇ ਪਿੱਛੇ ਆ, ਜੋ ਤੁਸੀਂ ਹੁਕ ਜੇ ਕਹੋਗੇ ਵੀ ਤੂੰ ਦਸ ਦਿਨ ਇੱਥੇ ਭੁੱਖ ਹੜਤਾਲ ਤੇ ਬਹਿ ਜਾ, ਭੁੱਖ ਹੜਤਾਲ ਤੇ ਬਹਿ ਜਾਂਗੇ।
ਠੀਕ ਹੈ।
ਜੇ ਕਹਿਣਗੇ ਨਾਲ ਚੱਲ ਸਾਡੇ ਨਾਲ ਤੁਰ ਕੇ ਕਿੱਥੇ ਤੁਰਨਾ।